ਸੁਰੱਖਿਆ ਪ੍ਰਬੰਧਾਂ ਨੂੰ ਮੁੱਖ ਰੱਖਦੇ ਹੋਏ ਅਤੇ ਲੋਕਾਂ ਨੂੰ ਜਾਗਰੂਕ ਕਰਨ ਲਈ Mohali Police ਵੱਲੋਂ Malls ਦੇ ਵਿੱਚ ਕੀਤੀ ਗਈ ਮੌਕ ਡਰਿਲ। ਇਸ ਮੌਕੇ ਦੇ ਉੱਤੇ ਡੌਗ ਸਕੁਆਡ, Bomb Squad ਅਤੇ ਹੋਰ ਪੁਲਿਸ ਮੁਲਾਜ਼ਮਾਂ ਵੱਲੋਂ Malls ਦੇ ਵਿੱਚ Checking ਕੀਤੀ ਗਈ। ਇਸ ਮੌਕੇ ਦੇ ਉੱਤੇ D S P city two Harsimran Singh Bal ਵੱਲੋਂ ਦਿੱਤੀ ਗਈ ਜਾਣਕਾਰੀ। ਵੇਖੋ ਪੂਰੀ ਰਿਪੋਰਟ।
ਮਾਨਯੋਗ ਐਸਐਸਪੀ ਸਾਹਿਬ ਹਰਮਨਦੀਪ ਹੰਸ ਸਾਹਿਬ ਨੇ ਕਲੀਅਰ ਕੱਟ ਇੰਸਟਰਕਸ਼ਨਾਂ ਦੇ ਮੁਤਾਬਕ ਅੱਜ ਅਸੀਂ ਪਹਿਲਾਂ ਨਾਕਾਬੰਦੀ ਕੀਤੀ ਸੀ। ਅ, ਇਸ ਤੋਂ ਮੌਕ ਡਰਿਲ ਕਰਨ ਤੋਂ ਬਾਅਦ ਅਸੀਂ ਫਲੈਗ ਮਾਰਚ ਵੀ ਸਾਰੇ ਏਰੀਏ ਦੇ ਵਿੱਚ ਕੱਢ ਰਹੇ ਹਾਂ। ਫੇਜ਼ ਅੱਠ ਤੋਂ ਸ਼ੁਰੂ ਹੋ ਕੇ ਗਿਆਰਾਂ ਫੇਜ਼, ਏਅਰਪੋਰਟ, IT city ਤੇ ਸਾਰੇ ਪ੍ਰੋਪਰ ਪੀਸੀਆਰ ਪਾਰਟੀਆਂ ਤੇ ਟ੍ਰੈਫਿਕ ਨਾਲ ਅਸੀਂ ਇਹ ਫਲੈਗ ਮਾਰਚ ਵੀ ਕਰਦੇ ਹਾਂ।
ਤੇ ਮੁੱਖ ਉਦੇਸ਼ ਕੀ ਹੈ, ਕਿਉਂ ਕੱਢੀ ਜਾ ਰਹੀ ਹੈ?
ਬੇਸਿਕਲੀ ਇਹ ਜਦੋਂ ਅ, ਅ, ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ ਵੀ ਨਵਾਂ ਸਾਲ ਆ ਰਿਹਾ, ਉਹਨਾਂ ਦੀਆਂ ਤਿਆਰੀਆਂ ਦੇ ਵਿੱਚ ਸਾਰੇ ਦੀ ਸਾਰੀ ਇਹ, ਅ, ਅਸੀਂ ਤਿਆਰੀ ਕੀਤੀ ਹੋਈ ਹੈ ਤੇ ਉਹਦੇ ਵਿੱਚ to give sense of security to the people.
ਕਿੰਨੀ ਫੋਰਸਿਸ ਇਹਦੇ ਵਿੱਚ ਇਨਵੋਲਵ ਨੇ ਜੀ? ਬੰਬ ਸਕੁਐਡ ਵਗੈਰਾ, ਡੌਗ ਸਕੁਐਡ ਵਗੈਰਾ ਨਾਲ ਨੇ?
ਹਾਂਜੀ, ਮੇਰੇ ਕੋਲ ਸਾਡੇ ਨਾਲ ਜਿਵੇਂ ਸਾਡੀ ਸਬ ਡਿਵੀਜ਼ਨ ਦੀ ਟੀਮ ਤੇ ਆਈ ਹੈ ਤੇ ਨਾਲ ਨਾਲ ਸਾਡੇ ਕੋਲ ਬੀਡੀਡੀਐਸ ਟੀਮ ਵੀ ਹੈ, ਜਿਹਦੇ ਤੁਸੀਂ ਆਹ ਮੌਕ ਡਰਿਲ ਹੁਣੇ ਅ, ਕਰਕੇ ਹਟੇ ਹਾਂ ਅਸੀਂ ਮੋਹਾਲੀ ਵਾਕ ਦੇ ਵਿੱਚ, ਤੇ ਉਸ ਤੋਂ ਬਾਅਦ ਅ, ਨਾਲ ਹੀ ਸਾਡੇ ਡੌਗ ਸਕੁਆਡ ਵੀ ਹੈ ਤੇ ਸਾਰੀ ਐਂਟੀ ਸੈਬੋਟੇਜ ਟੀਮਾਂ ਵੀ ਹੈ। ਇੱਥੇ ਇੱਕ ਤੁਹਾਨੂੰ ਮੈਂ ਦੱਸਣਾ ਚਾਹੁੰਦਾ ਵੀ ਜਿੱਦਾਂ ਪਿੱਛੇ ਜੇ ਗੋਆ ਦੇ ਉਹਦੇ ਵਿੱਚ ਜਿਹੜਾ ਕਾਂਡ ਹੋਇਆ ਸੀ, ਉਹਦੇ ਉਹਨੂੰ ਅ, ਜਦੋਂ ਅ, ਉੱਥੇ ਕਲੱਬ 'ਚ ਅੱਗ ਲੱਗੀ ਸੀ, ਉਹਦੀ ਵੀ ਸੇਫਟੀ ਅਸੀਂ ਸਾਰੀ ਚੈੱਕ ਕਰ ਰਹੇ ਹਾਂ ਵੀ ਰੈਸਕਿਊ ਲਈ ਕਿਹੜੇ ਕਿਹੜੇ ਗੇਟ ਹੁੰਦੇ ਆ। ਸਾਰੀਆਂ ਹੀ ਅਸੀਂ Malls ਤੇ ਭੀੜ ਭੜੱਕੇ ਵਾਲੀਆਂ ਜਗ੍ਹਾ ਦੀਆਂ ਪ੍ਰੋਪਰ ਲਗਾਤਾਰ ਐਸਐਸਪੀ ਸਾਹਿਬ ਦੇ ਆਦੇਸ਼ਾਂ ਮੁਤਾਬਕ ਅਸੀਂ ਲਗਾਤਾਰ ਪੱਚੀ ਤਰੀਕ ਤੋਂ ਹੀ ਇਕੱਤੀ ਤਰੀਕ ਤੱਕ ਤੇ ਪਹਿਲੀ ਤਰੀਕ ਤੱਕ ਅਸੀਂ ਲਗਾਤਾਰ ਹੀ ਜਾਰੀ ਰੱਖਾਂਗੇ।
ਸਰ, ਕੋਈ ਇੰਟੈਲੀਜੈਂਸ ਇਨਪੁਟ ਵੀ ਹੈਗੀ ਹੈ ਕਿ ਜਿਵੇਂ ਲਗਾਤਾਰ ਨਵਾਂ ਸਾਲ ਆਉਣ ਵਾਲਾ ਜਾਂ ਛੱਬੀ ਜਨਵਰੀ ਆਉਣ ਵਾਲੀ ਹੈ?
ਇਹ ਹਮੇਸ਼ਾ ਹੀ ਅਸੀਂ ਇਹ ਜਿਹੜੀਆਂ ਇਨਪੁਟਸ ਵੀ ਹੁੰਦੀਆਂ ਉਹ ਡਿਫਰੈਂਟ ਹੁੰਦੀਆਂ, ਪਰ ਫਿਰ ਵੀ ਇਹ ਸਾਡਾ ਇੱਕ Mohali Police ਦਾ ਰੂਟੀਨ ਮੈਟਰ ਵੀ ਅਸੀਂ ਪੰਦਰਾਂ ਦਿਨ ਵੀਹਾਂ ਦਿਨਾਂ ਬਾਅਦ ਸਾਡੀ ਜਿੱਦਾਂ ਚੰਡੀਗੜ੍ਹ ਨਾਲ ਕੋਆਰਡੀਨੇਸ਼ਨ ਹੁੰਦੀ ਹੈ।